ਮੈਂ ਨਹੀਂ ਕਹਿੰਦੀ ਸਾਰੇ ਨਿਹੰਗ ਮਾੜੇ ਆ, ਬਹੁਤ ਨਿਹੰਗ ਹੈ ਜਿਨ੍ਹਾਂ ਦੇ ਮੈਨੂੰ ਮੈਸੇਜ ਆਏ, ਜੋ ਮੇਰੇ ਨਾਲ ਸਟੈਂਡ ਕਰ ਰਹੇ ਆ। ਸਲੂਟ ਆ ਨਿਹੰਗਾਂ ਨੂੰ ਦਿਲੋਂ, ਜਿਹੜੇ ਅਸਲੀ ਨਿਹੰਗ ਆ, ਜਿਹੜੇ ਗੁਰੂ ਦੇ ਬਾਣੇ ਦਾ ਪ੍ਰੋਪਰਲੀ ਵਧੀਆ ਪ੍ਰਯੋਗ ਕਰ ਰਹੇ ਨੇ, ਰਿਸਪੈਕਟ ਕਰਦੇ ਨੇ। ਪਰ ਉਹ ਨਿਹੰਗ ਜਿਹੜੇ ਜਾਅਲੀ ਨੇ, ਨਿਹੰਗਾਂ ਦੇ ਚੋਲਿਏ ਵਿੱਚ ਇੱਕ ਭੇੜੀਏ ਰਾਖਸ਼ ਬਲਤਕਾਰੀ ਛੁਪੇ ਹੋਏ ਨੇ, ਜਿਵੇਂ ਬਾਬਾ ਰਾਮ ਰਹੀਮ, ਉਹਨੂੰ ਅਸੀਂ ਇੱਕ ਬਲਤਕਾਰੀ ਬਾਬੇ ਦਾ ਦਰਜਾ ਦਿੱਤਾ, ਐਦਾਂ ਉਹ ਨਿਹੰਗ ਬਲਤਕਾਰੀ ਨੇ ਜਾਅਲੀ, ਜਿਹੜੇ ਚੋਲਾ ਪਾ ਕੇ ਗੰਦੇ ਕੰਮ ਕਰ। ਸੋ ਉਹਨਾਂ ਤੇ ਕੋਈ ਸਖਤ ਸਖਤ ਸੈਕਸ਼ਨ, ਧਾਰਾ ਲੱਗਣੀ ਬਹੁਤ ਜ਼ਰੂਰੀ ਹੈ। ਔਰ ਕਮਲ ਕੌਰ ਦਾ ਜਿਹੜਾ ਕੇਸ ਹੈ, ਇਹ ਬੰਦ ਨਹੀਂ ਹੋਣਾ ਚਾਹੀਦਾ। ਮਹਿਰੋਂ ਕਿਤੇ ਵੀ ਲੁਕਿਆ ਹੋਵੇ, ਜੇ ਪੰਜਾਬ ਪੁਲਿਸ ਤੋਂ ਫੜ ਹੁੰਦਾ ਤਾਂ it's okay, ਪਰ ਜੇ ਕੋਈ ਸੱਚਾ ਮਰਦ, ਸੱਚਾ ਮਰਦ, ਔਰਤ ਦੀ ਇੱਜ਼ਤ ਕਰਨ ਵਾਲਾ, ਔਰਤ ਦੀ ਰਿਸਪੈਕਟ ਕਰਨ ਵਾਲਾ, ਅਗਰ ਉਹ ਕਿਸੇ ਵੀ ਉਸ ਕੰਟਰੀ ਜਿੱਥੇ ਮਹਿਰੋਂ ਹੋਊਗਾ, ਉਹਨੂੰ ਟੱਕਰ ਗਿਆ, ਤਾਂ ਉਹਨੂੰ ਮੇਰਾ ਸੁਨੇਹਾ ਹੈ, ਸਾਰੀਆਂ ਭੈਣਾਂ ਤੈਨੂੰ ਦੁਆਵਾਂ ਦੇਣਗੀਆਂ, ਅਸੀਂ ਸਾਰੇ ਤੇਰੇ ਨਾਲ ਹਾਂ। ਜੈ ਹਿੰਦ, ਜੈ ਭਾਰਤ।